ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਲਖਵੀਰ ਸਿੰਘ ਲੱਭਾ, ਲੁਧਿਆਣਾ ਸਿਟੀ ਟਾਈਮ ਚੈਨਲ ਤੋਂ। ਸੋ ਅੱਜ ਅਸੀਂ ਜਦੋਂ ਵਾਪਸ ਆ ਰਹੇ ਸੀ ਸਤਲੁਜ ਦੇ ਬੰਨ, ਜਿੱਥੋਂ ਬੰਨ ਟੁੱਟਿਆ ਹੋਇਆ, ਤੇ ਰਸਤੇ ਦੇ ਵਿੱਚ ਆਉਂਦਿਆਂ ਦੇਖਿਆ ਕਿ ਪਿੰਡ ਦੇ ਵਿੱਚ ਸੰਗਤਾਂ ਲੱਗੀਆਂ ਹੋਈਆਂ ਨੇ ਜਿਹੜੀਆਂ ਬੋਰੀਆਂ ਭਰ ਰਹੀਆਂ ਨੇ, ਬੀਬੀਆਂ, ਭੈਣਾਂ, ਬਜ਼ੁਰਗ, ਬੱਚੇ ਸਾਰੇ ਲੱਗੇ ਹੋਏ ਆ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਭੈਣ ਜੀ ਸ਼ਾਇਦ ਮੈਂ ਤੇ ਇਹਨਾਂ ਦੇ ਵੀ ਦਰਸ਼ਨ ਹੋ ਗਏ ਸਾਨੂੰ, ਕਿਉਂਕਿ ਇਹ ਵੀ ਟਾਈਮ ਟਾਈਮ ਦੇ ਉੱਤੇ ਸਮਾਜ ਸੇਵਾ ਦੇ ਜਿਹੜੇ ਕੰਮ ਕਰਦੇ ਰਹਿੰਦੇ ਆ। ਤੇ ਮੈਂ ਤੁਹਾਨੂੰ ਭੈਣ ਜੀ ਪੁੱਛਣਾ ਚਾਹੂੰਗਾ, ਕਿੱਦਾਂ ਦਾ ਮਾਹੌਲ ਹੈ ਇੱਥੇ?
ਮਾਹੌਲ ਤਾਂ ਦੇਖੋ ਬ- ਕੋਈ ਡਰ ਵਾਲੀ ਤਾਂ ਗੱਲ ਨਹੀਂ ਹੈਗੀ ਕਿਸੇ ਦੇ, ਅਹ, ਕਿਉਂਕਿ ਦਰਿਆ ਦਾ ਪਾਣੀ ਇੰਨਾ ਚੱਲ ਰਿਹਾ ਆ ਤੇ ਹੜ੍ਹ ਆਉਣ ਵਾਲੇ ਆਸਾਰ ਨਹੀਂ, ਪਰ ਜ਼ਮੀਨ ਨੂੰ ਖੋਰਾ ਲੱਗ ਰਿਹਾ ਆ। ਜ਼ਮੀਨ ਨੂੰ ਖੋਰਾ ਇੰਨਾ ਲੱਗ ਰਿਹਾ ਹੈ ਕਿ ਤੁਸੀਂ ਸੋਚ ਲਓ ਕਿ ਦਸ ਦਿਨ ਪਹਿਲਾਂ ਅਸੀਂ ਸਾਡੇ ਅਹ, ਆਲੇ ਦੁਆਲੇ ਦੇ ਪਿੰਡ ਵਾਲਿਆਂ ਨੇ ਸਾਰਿਆਂ ਨੇ ਸਾਡੇ ਛੱਪੜ ਇਹਦੇ ਵਿੱਚੋਂ ਟਰਾਲੀਆਂ ਭਰ ਕੇ ਉੱਥੇ ਰੇਤੀ ਦੀਆਂ ਲੱਖਾਂ ਦੇ ਹਿਸਾਬ ਨਾਲ ਬੋਰੇ ਸੁੱਟੇ, ਉਹ ਸਾਰੇ ਦਰਿਆ ਰੋੜ ਕੇ ਲੈ ਗਏ, ਨਾਲ ਜ਼ਮੀਨਾਂ ਰੋੜ ਕੇ ਲੈ ਗਿਆ।
ਹੂੰ ਹਾਂ
ਉਹਦੇ ਵਿੱਚ ਨਲਾਇਕੀ ਸਾਡੇ ਪ੍ਰਸ਼ਾਸਨ ਦੀ ਰਹੀ ਕਿ ਉਹਨਾਂ ਨੂੰ ਜਿਹੜੇ ਐਪਰੋਪ੍ਰੀਏਟ ਮੈਜਰਮੈਂਟ ਲੈਣੇ ਚਾਹੀਦੇ ਸੀਗੇ, ਉਹਨਾਂ ਨੇ ਨਹੀਂ ਲਏ।
ਹੂੰ ਹਾਂਜੀ
ਤੇ ਜਦੋਂ ਬੰਨ ਟੁੱਟ ਗਿਆ, ਉਦੋਂ ਰੰਗ ਉੱਡ ਗਿਆ, ਫਿਰ ਆਪ ਹੀ ਬੋਰੀਆਂ ਚੱਕ ਲਈਆਂ।
ਹਾਂਜੀ ਹਾਂ
ਪਹਿਲਾਂ ਪੱਥਰ ਲਾਉਣ ਲਈ ਸਾਡੇ ਮੁੰਡੇ ਮਿੰਨਤਾਂ ਕਰਦੇ ਰਹੇ, ਸਾਡੇ ਸਰਪੰਚ ਮਿੰਨਤਾਂ ਕਰਦੇ ਰਹੇ ਵੀ ਇੱਥੇ ਜਾਲੇ ਬੰਨ੍ਹ ਕੇ ਪੱਥਰ ਲਾ ਦਿਓ, ਸਾਡਾ ਬੰਨ ਬਚ ਜੂਗਾ।
ਹੂੰ ਹੂੰ
ਤੇ ਇਹਨਾਂ ਨੂੰ ਪਤਾ ਨਹੀਂ ਗਲਤ ਫਹਿਮੀ ਸੀ ਜੀ ਬੰਨ ਬਹੁਤ ਸਟਰੋਂਗ ਆ। ਬੰਨ ਅੰਦਰੋਂ ਥੱਲਿਓਂ ਖੋਖਲਾ ਸੀਗਾ, ਪੰਜਾਹ ਸਾਲ ਪੁਰਾਣਾ ਬੰਨ ਸੀਗਾ ਤੇ ਬੰਨ ਸਾਡਾ ਟੁੱਟ ਗਿਆ, ਮਤਲਬ ਬੰਨ ਟੁੱਟ ਗਿਆ।
ਮਤਲਬ ਮੈਂ ਵੀ ਉੱਥੇ ਦੇਖਿਆ, ਮੈਂ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਉੱਥੇ ਜਾਂਦੇ ਨੂੰ, ਤੇ ਮੈਂ ਦੇਖ ਰਿਹਾ ਕਿ ਜਿਵੇਂ ਉਹ ਬੰਨ ਕੇ ਵਿੱਚ ਥੈਲੇ ਸੁੱਟਦੇ ਸੀ ਜਾਂ ਜਾਲੀ ਨਾਲ ਵੀ ਸੁੱਟੇ, ਪਾਣੀ ਦਾ ਵਹਾਅ ਬਹੁਤ ਤੇਜ਼ ਆ। ਉਹ ਤੇਜ਼ ਵਹਾਅ ਕਰਕੇ ਉਹ ਮਤਲਬ ਇੰਨਾ ਵਜਨ ਵੀ ਜਿਹੜਾ ਉਹ ਪਾਣੀ ਉਹਨੂੰ ਖਿੱਚ ਕੇ ਲਈ ਜਾ ਰਿਹਾ।
ਨੇ ਸਫੇਦੇ ਨਹੀਂ ਛੱਡੇ, ਬੋਹੜ ਦੇ ਦਰਖਤ ਨੂੰ ਮਿੰਟਾਂ ਦੇ ਵਿੱਚ, ਮਿੰਟਾਂ ਸਕਿੰਟਾਂ ਦੇ ਵਿੱਚ ਰੋੜ ਕੇ ਲਿਜਾ ਰਿਹਾ।
ਹਾਂ,
ਉਹਦੇ ਸਾਹਮਣੇ ਬੋਰੀਆਂ ਕੀ ਠੀਕ ਆ, ਉਹ ਤਾਂ ਵੱਡੇ ਵੱਡੇ ਨੈਟ ਦੇ ਵਿੱਚ ਪੱਥਰ ਪਾ ਕੇ ਸਿੱਟ ਕੇ ਜਿਹੜੀ ਆ ਉਹਦੀ ਡੀਗਿੰਗ, ਸਾਰੇ ਜਿਹੜੇ ਡੀਸੀ ਹੁੰਦੇ ਆ, ਕਿਸੇ ਵੀ ਜ਼ਿਲ੍ਹੇ ਦਾ ਡੀਸੀ ਹੁੰਦੇ ਆ, ਉਹਨਾਂ ਦੇ ਕੋਲ ਆਹ ਪਾਵਰ ਹੁੰਦੀਆਂ ਨੇ ਜਦੋਂ ਆਪਾਂ ਅਹ, ਇਹੋ ਜਿਹੀ ਆਫਤ ਵਾਲੀ ਸਿਚੁਏਸ਼ਨ ਹੁੰਦੀ ਆ, ਠੀਕ ਆ, ਡਿਜ਼ਾਸਟਰ ਮੈਨੇਜਮੈਂਟ ਐਕਟ ਹੋ ਜਾਏ ਜਾਂ ਹੋਰ ਐਕਟ ਦੇ ਤਹਿਤ ਇਹਨਾਂ ਦੇ ਕੋਲ ਐਪਰੋਪ੍ਰੀਏਟ ਐਕਸ਼ਨ ਲੈਣ ਦੀ ਮਤਲਬ ਅਸੀਮਤ ਪਾਵਰ ਹੁੰਦੀਆਂ ਨੇ।
ਵੱਡੇ ਵੱਡੇ, ਹਾਂ, ਵੱਡੇ ਵੱਡੇ ਰੁੱਖ। ਹੂੰ
ਉਹਨਾਂ ਨੂੰ ਕਿਸੇ ਅਥਾਰਟੀ ਦੀ ਲੋੜ ਨਹੀਂ ਹੁੰਦੀ। ਉਹ ਬੰਨ ਨੂੰ ਬਚਾਉਣ ਦੀ ਖਾਤਰ ਖਾਈ ਪੁੱਟ ਕੇ ਬੰਨ ਨਾਲ ਨਾਲ ਉਹਦੇ ਨੇੜੇ ਏਰੀਏ ਦੇ ਵਿੱਚ ਜਿਹੜੀ ਆ ਬੱਜੇ ਲਾ ਲਓ ਜਾਂ ਕੋਈ ਹੋਰ ਚੀਜ਼ ਆ, ਮਟੀਰੀਅਲ ਦੇ ਨਾਲ ਭਰ ਕੇ ਭਰ ਕੇ ਉਹ ਬਚਾ ਸਕਦੇ ਸੀ, ਪਰ ਇਹਨਾਂ ਨੇ ਇਹੋ ਜਿਹਾ ਕੋਈ ਵੀ ਮੈਜਰਮੈਂਟ ਨਹੀਂ ਲਿਆ, ਬਲਕਿ ਸਾਡੇ ਦਰਖਤ ਕੱਟ ਕੱਟ ਕੇ ਅੰਦਰ ਸੁੱਟੀ ਗਏ, ਦਰਖਤ ਨਾਲ ਦੀ ਨਾਲ ਰੋੜ ਕੇ ਲੈ ਜਾਂਦਾ ਸੀਗਾ। ਸੋ ਇਹਨਾਂ ਰਿਸੋਰਸਿਸ, ਸਾਡੇ ਲੋਕਾਂ ਦੀ ਮਿਹਨਤ ਇਹਨਾਂ ਨੇ ਵੇਸਟ ਕੀਤੀ ਆ ਤੇ ਉਹਦੇ ਕਰਕੇ ਅੱਜ ਸਾਡੀਆਂ ਜ਼ਮੀਨਾਂ ਵੀ ਰੁੜ ਗਈਆਂ ਤੇ ਅੱਜ ਅਸੀਂ ਡਾਮਾਡੋਲ ਦੀ ਸਿਚੁਏਸ਼ਨ।
ਬਾਕੀ ਦੇ ਉਹ ਤੇ ਲੈ ਕੇ ਆ।
ਜਿਹੜਾ ਸਾਥ ਨਹੀਂ ਦੇ ਰਿਹਾ ਪੂਰਾ, ਬਾਰਿਸ਼ਾਂ ਦੇ ਨਹੀਂ ਆ ਰਿਹਾ।
ਛੱਡਿਓ ਜਦੋਂ ਕੁਦਰਤ ਜਿਹੜਾ ਕੁਦਰਤ ਦਾ ਕੰਮ ਵੀ ਜਦੋਂ ਇਹ ਕਹਿੰਦੇ ਆ ਵੀ ਮੈਂ ਮੈਂ ਇਸ ਚੀਜ਼ ਨਾਲ ਸਹਿਮਤ ਆ, ਜਦੋਂ ਦਰਿਆ ਨੂੰ ਰਾਤ ਨੂੰ ਪਾਉਣ ਨਹੀਂ ਦਿੱਤਾ, ਭਰਾ ਭਰ ਰੇਤੇ ਦੀਆਂ ਟਰਾਲੀਆਂ ਭਰੀ ਗਏ, ਟਿੱਪਰ ਭਰੀ ਗਏ, ਪੋਕਲੇਨਾਂ ਵਰਤੀ ਗਏ।
ਪਿੱਛੇ ਕੀ ਉਹ ਬਾਰੇ
ਜੀ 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 ਉਹ ਅਸੀਂ ਇਸੇ ਦਾ ਹੀ ਰੌਲਾ ਪਾ ਰਹੇ ਸੀ ਕਿ ਇਸ ਵਾਰ ਬਾਰਿਸ਼ਾਂ ਬਹੁਤ ਆਉਣੀਆਂ, ਮੁਸ਼ਕਲ ਪਾਈ ਹੁੰਦੀ ਆ, ਇਹਨੂੰ ਰੋਕ ਲਿਆ ਜਾਵੇ, ਬੰਨ ਨੂੰ ਬਚਾਇਆ ਜਾਵੇ। ਪਰ ਉਸ ਸਮੇਂ ਪ੍ਰਸ਼ਾਸਨ ਨੇ ਸਾਡੀ ਨਹੀਂ ਸੁਣੀ, ਬਲਕਿ ਸਾਡੇ ਤੇ ਪਰਚੇ ਦੇ ਦਿੱਤੇ ਆ। ਤੇ ਹੁਣ ਕੋਸ਼ਿਸ਼ ਕਰਕੇ ਸਾਡੇ ਲੋਕ ਹੀ ਭੁਗਤ ਰਹੇ ਆ, ਪ੍ਰਸ਼ਾਸਨ ਹੁਣ ਡਰਾਮੇ ਕਰ ਰਿਹਾ ਹੈ।
ਪਰਮਾਤਮਾ ਕਰੇ ਪਾਣੀ ਦਾ ਵਹਾਅ ਜਿਹੜਾ ਘਟੇ ਤੇ ਸਾਰੇ ਉਹ ਤਾਂ ਜਿਹੜੀ ਇਹ ਸਪੀਡ ਤੇਜ਼ ਆ, ਤਾਂ ਕਰਦਾ ਉਹਨੂੰ ਇਹ ਆ ਕਿ ਸਲੋ ਹੋ ਜਾਵੇ, ਇਹ ਮੈਨੂੰ ਲੱਗਦਾ ਕਿ ਰੁਕਦਾ ਨਹੀਂ ਲੱਗੇ
ਘੱਟ ਕੇ ਤਾਂ ਜ਼ਿਆਦਾ ਕੋਰਾ ਲੱਗ ਰਿਹਾ ਆ। ਬਿਲਕੁਲ ਸਲੋ ਹੋਵੇ, ਬਿਲਕੁਲ ਨਹੀਂ, ਇਹ ਨਹੀਂ, ਸਲੋ ਲੱਗੂਗਾ, ਸ਼ਾਂਤ ਲੱਗੂਗਾ, ਫੇਰ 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 ਵੀ
ਧੰਨਵਾਦ। ਕਰਦੇ ਰਵਾਂਗੇ। ਤੇ ਜਿਹੜਾ ਤੁਸੀਂ ਦਾ ਜਿਹੜਾ ਬੰਨ ਜਿਹੜਾ ਖਤਰੇ ਵਿੱਚ ਆ, ਆ ਸਿਮਰ ਭਾਜੀ, ਢਿੱਲੋਂ ਸਾਹਿਬ ਆਪ ਆ ਮੌਕਾ ਦੇਖਣ ਆਏ ਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਸ ਟਾਈਮ ਇੱਥੇ ਸਥਿਤੀ ਜਿਹੜੀ ਆ ਉਹ ਬਹੁਤ ਨਾਜ਼ੁਕ ਬਣੀ ਹੋਈ ਆ। ਉਹ ਕੱਲ ਵੀ ਕੱਲ ਵੀ ਢਿੱਲੋਂ ਸਾਹਿਬ ਆਏ ਸੀ, ਉਹਨਾਂ ਨੇ ਕੱਲ ਵੀ ਮੌਕਾ ਦੇਖਿਆ ਸੀ। ਬੋਰੀਆਂ ਭਰ ਭਰ ਕੇ ਆ ਦੇਖੋ ਜਿਹੜੀਆਂ ਸੁੱਟੀਆਂ ਜਾ ਰਹੀਆਂ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਬੰਨ ਰੁਕ ਜੇ।
ਚਾਹ ਫੜ ਯਾਰ, ਕਿੱਧਰ ਆ ਚਾਹ ਵਾਲੇ?
ਸਭ ਤੋਂ ਵੱਡੀ ਗੱਲ ਇਹ ਆ ਕਿ ਨੌਜਵਾਨਾਂ ਵੱਲੋਂ ਜਿਹੜਾ ਬਹੁਤ ਵੱਡਾ ਹੁੰਗਾਰਾ
ਆ ਬਾਈ ਜੀ ਪਾਈਓ ਦੋ ਤਿੰਨ ਕੱਪ ਆ, ਦੋ ਤਿੰਨ ਕੱਪ
ਜਿਹੜਾ ਮਿਲ ਰਿਹਾ।
ਆ ਜਾ ਦੀਪੂ ਓਏ।
ਪਤਾ ਨਹੀਂ ਕਿਹੜੇ ਕਿਹੜੇ ਪਿੰਡਾਂ ਤੱਕ ਦੇ ਲੋਕ ਜਿਹੜੇ ਨੌਜਵਾਨ ਮੁੰਡੇ, ਬਜ਼ੁਰਗ, ਬੱਚ- ਸਾਰੇ ਇੱਥੇ ਪਹੁੰਚੇ ਆ। ਆਹ ਦੇਖੋ ਜੀ, ਲ- ਰਸਨ ਦਾ ਲੰਗਰ। ਫੜਾਓ ਫੜਾਓ, ਵੰਡ ਦੋ ਵੰਡ ਦੋ, ਬਾਹਰ ਖੋਲ ਕੇ ਦੇ ਦਿਓ। ਹਾਂ, ਚੱਲ ਆ। ਹਾਂ,
ਇਹਦੀ ਵੀ ਬਣਾ।
ਤੁਹਾਡਾ ਆਪਣਾ Lakhvir Singh Labba, Ludhiana city live channel ਤੋਂ। ਅੱਜ ਸਾਡੇ ਪ੍ਰਧਾਨ ਜੀ ਕਿਹੜੀ ਸੇਵਾ ਲੈ ਕੇ ਪਹੁੰਚੇ ਜੀ?
ਖਾਲੀ ਬੋਰੀਆਂ ਦੀ।
ਅੱਛਾ ਜੀ।
ਦੋ ਗੱਡੀਆਂ ਭਰ ਕੇ ਲੈ ਕੇ
ਅਖਿਲ ਭਾਰਤੀ ਅਗਰਵਾਲ ਸਭਾ ਪੰਜਾਬ ਐਂਡ ਲੁਧਿਆਣਾ ਸੈਂਟਰ।
ਹਾਂ
ਅਸੀਂ ਅੱਜ ਡੀਸੀ ਸਾਹਿਬ ਦੇ ਜੋ ਆਰਡਰ ਸੀਗੇ, ਅਸੀਂ ਇੱਥੇ ਖਾਲੀ ਬੋਰੀਆਂ ਲੈ ਕੇ ਪਹੁੰਚੇ ਆ,
ਹਾਂਜੀ ਹਾਂਜੀ, ਹੂੰ
ਦੋ ਗੱਡੀਆਂ ਭਰ ਕੇ ਲੈ ਕੇ
ਦੋ ਗੱਡੀਆਂ ਲੈ ਕੇ ਆਏ ਆ ਅਸੀਂ ਇਹਨਾਂ ਨੂੰ ਵਾਸਤੇ।
ਤੇ ਆਉਣ ਵਾਲੇ ਟਾਈਮ 'ਚ ਵੀ ਹਲੇ ਕੋਈ ਲੰਮਾ ਕੰਮ ਲੱਗਦਾ ਏ, ਕੋਈ ਹੋਰ ਵੀ ਸੇਵਾ
ਅਸੀਂ ਅੱਗੇ ਬਹੁਤ ਰਾਸ਼ਨ ਦੀ ਬੜੀ ਤਿਆਰੀ ਕੀਤੀ ਹੋਈ ਆ। ਪੂਰੇ ਪੱਧਰ ਲੈਵਲ ਤੇ ਸਾਡੇ ਪੰਜਾਬ ਦੇ ਪ੍ਰਧਾਨ ਸੁਰਿੰਦਰ ਅਗਰਵਾਲ ਜੀ, ਸਾਡੀ ਲੋਕਲ ਟੀਮ ਲੁਧਿਆਣਾ ਅਖਿਲ ਭਾਰਤੀਆ ਦੀ, ਸਾਰੇ ਇਸ ਕੰਮ 'ਚ ਪੂਰੇ ਇਕਜੁੱਟ ਹੋ ਕੇ ਲੱਗੇ ਹੋਏ ਆ। ਜਿੱਥੇ ਵੀ ਸਾਨੂੰ ਕੋਈ ਸੇਵਾ ਦੀ ਜ਼ਰੂਰਤ ਪਊਗੀ, ਅਸੀਂ ਹਰ ਸਮੇਂ ਉੱਥੇ ਤਿਆਰ ਖੜੇ ਹਾਂ।
ਧੰਨਵਾਦ। ਇਹ ਅੱਜ ਦੀ ਨਵੀਂ ਅਪਡੇਟ, ਦਰਿਆ ਦੇ ਮੈਂ ਕੰਢੇ ਤੇ ਖੜਾ। ਪਾਣੀ ਦੇਖੋ ਕਿੰਨੀ ਸਪੀਡ ਦੇ ਵਿੱਚ ਆ। ਵੈਸੇ ਤਾਂ ਅੱਗੇ ਨੂੰ ਘਟਿਆ ਲੱਗਦਾ ਥੋੜਾ ਜਿਹਾ, ਪਰ ਸਪੀਡ ਤੇਜ਼ ਆ। ਆ ਝੋਨਾ ਕਿਸੇ ਦਾ ਡੁੱਬਿਆ। ਤੇ ਸਾਡੇ ਚੇਅਰਮੈਨ ਜੋਰਾਵਰ ਸਿੰਘ,
ਹਾਂਜੀ, ਅੱਗੇ ਵੱਲੋਂ
ਮੰਤਰੀ ਸਾਹਿਬ ਦੇ ਛੋਟੇ ਭਰਾ ਜਿਹੜੇ ਆ, ਆ ਤੁਸੀਂ ਦੇਖ ਸਕਦੇ ਹੋ,
ਆਹ ਵਾਲਾ ਨਹੀਂ, ਦੂਜਾ ਬਲੂ।
ਇਹ ਵੀ ਆ ਕੇ ਡਟਿਆ ਹੋਇਆ ਇੱਥੇ ਜੀ ਪੂਰਾ।
ਉਹ ਨਹੀਂ ਦਿੱਤਾ, ਮੈਂ ਆਪ ਦਿੱਤਾ।
ਨਾਲ ਕਾਉਂਸਲਰ ਸਾਡੇ ਜਮਾਰਪੁਰ ਕਲੋਨੀ ਦੇ। ਇਹ ਨਹੀਂ ਟਲਦੇ ਉਹ। ਵਾਹ ਜੀ ਵਾਹ, ਵਾਹ ਜੀ ਵਾਹ। ਬੋਤਲ ਚੁੱਕ ਲਾ ਤਾਂ ਨੂੰ ਇੱਕ। ਇਹ ਪਾਣੀ ਦੀ ਸੇਵਾ ਲੈ ਕੇ ਗਏ ਆ ਜੀ ਜਿਹੜੇ ਉੱਧਰ ਲੱਗੇ ਆ।
ਗੁਜਰਾਂ ਦੀ ਸੰਗਤ ਜੋ ਸੇਵਾ ਕਰ ਰਹੀ ਹੈ, ਅੱਜ ਚੌਥਾ ਪੰਜਵਾਂ ਦਿਨ ਹੈ। ਸਾਰੇ ਨੌਜਵਾਨ ਵੀਰ ਲੱਗੇ ਹੋਏ ਆ ਜੋ ਮਿੱਟੀ ਦੀਆਂ ਟਰਾਲੀਆਂ ਰੇਤਾ ਦੀਆਂ ਭਰ ਕੇ ਲਿਆ ਰਹੇ ਨੇ। ਸੋ ਸਾਰੇ ਨਗਰ ਨੂੰ ਬੇਨਤੀ ਹੈ ਕਿ ਜਿਹੜੇ ਪਿੰਡ ਨਹੀਂ ਹਲੇ ਤੱਕ ਸੇਵਾ ਕਰ ਰਹੇ, ਸੋ ਉਹਨਾਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਨਗਰ ਦੇ ਵਿੱਚੋਂ ਉੱਠ ਕੇ ਸੇਵਾ ਕਰਨ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ।